ਸਤਿ ਸ਼੍ਰੀ ਅਕਾਲ ਦੋਸਤੋ, welcome to my YouTube channel. ਤੇ ਕਿੱਦਾਂ ਸਾਰੇ ਠੀਕ ਹੋਵੋਗੇ? ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਹੈਵੀ ਡਿਸਕਾਊਂਟ, ਬਹੁਤ ਹੀ ਵਧੀਆ ਕੱਪੜਾ ਜਿਹੜਾ ਪਿਓਰ ਨੈਚੁਰਲ ਦਾ ਕੱਪੜਾ ਗਾ ਕਰੇਪ ਦਾ, ਤੇ ਜਿਹੜਾ ਦੋ ਸੌ ਰੁਪਏ ਮੀਟਰ।
ਨਹੀਂ, ਚਾਹ ਨਹੀਂ ਪੀਣੀ, ਬਸ ਹੁਣੀ ਬਸ।
ਇਹ ਗੱਲ ਨਹੀਂ ਆ ਕਿ ਤੁਹਾਨੂੰ ਤਿੰਨ ਸੌ ਨਹੀਂ ਮਿਲਦਾ ਹੋਊਗਾ, ਸਾਢੇ ਤਿੰਨ ਸੌ ਰੁਪਏ ਵੀ ਮਿਲੀ ਜਾਂਦਾ, ਪਰ ਕੱਪੜੇ ਦਾ ਬਹੁਤ ਜ਼ਿਆਦਾ ਫਰਕ ਆ। ਤੇ ਤੁਸੀਂ ਦੇਖ ਸਕਦੇ ਹੋ ਪਿਓਰ ਨੈਚੁਰਲ ਕਰੇਪ ਦਾ ਕੱਪੜਾ ਏ ਤੇ ਸ਼ਾਈਨਿੰਗ ਇਹਦੀ ਬਹੁਤ ਹੀ ਜ਼ਿਆਦਾ, ਤੇ ਕੈਮਰੇ ਦੇ ਵਿੱਚ ਹੋ ਸਕਦਾ ਤੁਹਾਨੂੰ ਕਲਰ ਕਲੀਅਰ ਨਾ ਹੋ ਰਿਹਾ ਹੋਵੇ। ਤੇ ਇਹ ਕਲਰ ਹੈ ਜੀ ਬੋਟਲ ਗ੍ਰੀਨ, ਤੇ ਇਹ ਹੈਗਾ ਪੂਰਾ ਪੰਜ ਮੀਟਰ ਦਾ ਕੱਟ ਹੈ।
ਹਾਂ ਹਾਂ।
ਤੇ ਇਹਦੇ ਵਿੱਚ ਤੁਸੀਂ ਆਨਲਾਈਨ ਆਰਡਰ ਕੋਈ ਵੀ ਕਲਰ ਆ ਜਿਹੜਾ ਕਰਵਾ ਸਕਦੇ ਹੋ, ਤੇ ਤੁਹਾਨੂੰ ਡਿਸਕਾਊਂਟ ਦੇ ਵਿੱਚ ਵੈਸੇ ਹਜ਼ਾਰ ਰੁਪਏ ਦਾ ਸੂਟ ਹੈ ਪਲੇਨ, ਤੇ ਤੁਹਾਨੂੰ ਸਿਰਫ ਤੇ ਸਿਰਫ ਮਿਲੇਗਾ ਸਾਢੇ ਪੰਜ ਸੌ ਦਾ।
ਨਹੀਂ, ਬਹੁਤ ਠੀਕ।
ਜਿਹੜੀ ਸ਼ਿਪਿੰਗ ਚਾਰਜਸ ਆ ਉਹ ਅਲੱਗ ਤੋਂ ਲੱਗਣਗੇ ਜੀ।
ਹੂੰ।
ਇਹ ਆ ਗਿਆ ਜੀ ਗ੍ਰੇਸ ਕਾਟਨ, ਕਿਉਂਕਿ ਫੈਬਰਿਕ ਦੇਖੋ ਇਹ ਗੱਲ ਨਹੀਂ ਆ, ਫੈਬਰਿਕ ਤੁਹਾਨੂੰ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੱਕ ਵੀ ਮਿਲ ਜਾਂਦਾ ਵਾ, ਪਰ ਕੱਪੜੇ ਦੀ ਪਹਿਚਾਣ ਹੋਣੀ ਚਾਹੀਦੀ ਆ।
ਉਦੋਂ ਬਾਅਦ ਉਹ ਕੰਨਿਆ ਨੂੰ ਕਿਹਾ ਤੁਰਿਆ ਫਿਰਦਾ। ਮੈਨੂੰ ਡੈਡੀ ਕਹਿੰਦੇ ਵੀ ਇਹ ਪੈ ਗਿਆ ਫਲਾਣੇ ਕਹਿੰਦੇ ਵੀ ਇਹ ਬੁਲਾਉਂਦੀ ਨਹੀਂ।
ਪਿਓਰ ਦੇ ਵਿੱਚ ਆ ਤਾਂ ਪਿਓਰ ਦਾ ਰੇਟ ਆ ਜਿਹੜਾ ਉਹ ਹਾਈ ਹੋਊਗਾ। ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕਾਪੀ ਆਉਂਦੀ ਆ।
ਆ ਗਿਆ ਘੁੰਮ ਕੇ ਪਰ ਹੱਕ ਦੀ ਕਮਾਈ।
ਤੇ ਇਹ ਹੈਗਾ ਜੀ ਗਰਮੀਆਂ ਦੇ ਲਈ ਬਹੁਤ ਹੀ ਕੰਫਰਟੇਬਲ ਰਹਿਣ ਵਾਲਾ ਸੂਟ। ਕਲਰ ਹੈਗਾ ਜੀ ਹੌਟ ਪਿੰਕ, ਤੇ ਵੀਡੀਓ ਦੇ ਵਿੱਚ ਸ਼ਾਇਦ ਔਰੇਂਜ ਦਿਸ ਰਿਹਾ ਹੋਵੇਗਾ ਤੁਹਾਨੂੰ ਲਾਈਟ ਦੇ ਚਾਨਣ 'ਚ, ਤੇ ਪਰ ਹੌਟ ਪਿੰਕ ਕਲਰ ਹੈ। ਇਹ ਵੀ ਸੇਮ ਰੇਟ ਤੇ ਹੀ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ।
ਚਾਹ ਰੱਖੀ ਸੀ ਬਿੱਲੋ। ਹੂੰ। ਪਰਮਾਤਮਾ ਵਸਦਾ ਫਿਰ, ਪਰਮਾਤਮਾ ਆਪ ਆਪ ਬਦਲ ਦਿੰਦਾ ਹੀ ਤੈਨੂੰ।
ਬਹੁਤ ਹੀ ਪਿਆਰਾ ਜਿਹਾ ਕਲਰ ਯੈਲੋ, ਜਿੱਦਾਂ ਕਿ ਅਸੀਂ ਸਾਟਨ ਦਾ ਕੱਪੜਾ ਇਹ, ਜਿਵੇਂ ਅਸੀਂ ਘੱਗਰੇ ਵਗੈਰਾ ਬਣਾਉਣੇ ਹੁੰਦੇ ਆ, ਜਾਗੋ ਪਾਰਟੀ ਵੀਅਰ ਸੂਟ ਰੈਡੀ ਕਰਨੇ ਆ, ਤਾਂ ਉਹ ਵੀ ਆ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ, ਤੇ ਉਹ ਤੁਹਾਨੂੰ ਆਨਲਾਈਨ ਆਰਡਰ ਦੇ ਵਿੱਚ ਦੱਸ ਦਿੱਤਾ ਜਾਏਗਾ ਵੀ ਕਿੱਦਾਂ ਦਾ ਤੁਸੀਂ ਆਪਣੇ ਵੱਲੋਂ ਵੀ ਡਰੈਸ ਆ ਜਿਹੜੀ ਉਹ ਉਹਦੀ ਫੋਟੋ ਭੇਜ ਸਕਦੇ ਹੋ ਵੀ ਕਿੱਦਾਂ ਅਸੀਂ ਤਿਆਰ ਕਰਵਾਉਣੀ ਹੈ ਜਾਗੋ ਡਰੈਸ। ਤੇ ਇਹਦਾ ਰੇਟ ਹੈਗਾ ਜੀ ਸਾਟਨ ਦਾ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ ਪੰਜ ਮੀਟਰ ਦਾ।
ਹੂੰ।
ਹੁਣ ਆ ਗਿਆ ਜੀ ਪਿਓਰ ਨੈਚੁਰਲ ਕਰੇਪ, ਤੇ ਮੋਸਟ ਡਿਮਾਂਡਡ ਕਲਰ ਆ ਲੇਡੀਜ਼ ਦੇ ਵਿੱਚ, ਜੈਂਟਸ ਦੇ ਵਿੱਚ। ਇਹ ਹੈਗਾ ਜੀ ਮੋਰ ਪੰਖੀ, ਸਭ ਦੇ ਦਿਲਾਂ ਦਾ ਫੇਵਰਟ ਕਲਰ ਆ, ਮਨਪਸੰਦ ਕਲਰ ਹੈ ਇਹ ਸਭ ਦਾ। ਤੇ ਇਹ ਵੀ ਪਿਓਰ ਨੈਚੁਰਲ ਕਰੇਪ ਦੇ ਵਿੱਚ ਹੀ ਆ, ਤੇ ਪੰਜ ਮੀਟਰ ਕੱਪੜਾ ਹੋਏਗਾ। ਸ਼ਾਈਨਿੰਗ ਕੱਪੜੇ ਦੀ ਬਹੁਤ ਹੀ ਜ਼ਿਆਦਾ ਏ, ਕਿਉਂਕਿ ਜਿਹੜਾ ਅਸੀਂ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਤੱਕ ਲੈਂਦੇ ਆ ਕੱਪੜਾ, ਉਹਦੀ ਸ਼ਾਈਨਿੰਗ ਨਹੀਂ ਹੋਏਗੀ। ਆਪਾਂ ਨੂੰ ਘੱਟ ਰੇਟ ਦੇ ਵਿੱਚ ਆਏ ਸੀ ਤਾਂ ਕਰਕੇ ਹੀ ਆਪਾਂ ਘੱਟ ਰੇਟ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰੀ ਜਾਂਦੇ ਆ।
ਤੇ ਨੈਕਸਟ ਕਲਰ ਆ ਗਿਆ ਜੀ ਜਾਮਨੀ ਕਲਰ। ਇਹਦਾ ਤੁਸੀਂ ਘੱਗਰੇ ਵੀ ਤਿਆਰ ਕਰ ਸਕਦੇ ਹੋ, ਡਰੈਸ ਵੀ ਬਣਾ ਸਕਦੇ ਹੋ, ਗਾਊਨ ਵੀ ਬਣਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਆ। ਤੇ ਜੇਕਰ ਤੁਸੀਂ ਇਹਨੂੰ ਸਲਵਾਰ ਸੂਟ ਵੀ ਬਣਾਉਣਾ ਚਾਹੋਗੇ ਤਾਂ ਬਹੁਤ ਹੀ ਪਿਆਰਾ ਲੱਗੇਗਾ ਇਹ ਸੂਟ ਵੀ। ਇਸ ਨੂੰ ਤੁਸੀਂ ਰੈਡੀ ਕਰ ਸਕਦੇ ਹੋ। ਜੇ ਸਾਡੇ ਤੋਂ ਕਰਵਾਉਣਾ ਤਾਂ ਪਲੀਜ਼ ਤੁਹਾਨੂੰ ਐਂਡ ਤੇ ਵੀਡੀਓ ਦੇ ਨੰਬਰ ਦੇਵਾਂਗੇ, ਤੁਸੀਂ ਨੰਬਰ ਤੇ ਉਸ ਤੇ ਕੰਟੈਕਟ ਕਰ ਸਕਦੇ ਹੋ। ਤੇ ਹੁਣ ਆ ਗਿਆ ਜੀ ਟਮਾਟੋ ਕਲਰ। ਇਹ ਵੀ ਪਿਓਰ ਨੈਚੁਰਲ ਕਰੇਪ ਦੇ ਉੱਪਰ ਆ ਤੇ ਸ਼ਾਈਨਿੰਗ ਕੱਪੜੇ ਦੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਏ। ਤੇ ਟਮਾਟੋ ਕਲਰ ਹੈ। ਸਕਿਨ ਕਲਰ ਜੀ ਨੈਕਸਟ, ਇਹ ਵੀ ਸਾਟਨ ਦਾ ਹੀ ਹੈ ਤੇ ਇਹ ਤੁਸੀਂ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ ਸਾਢੇ ਚਾਰ ਸੌ ਦੇ ਵਿੱਚ। ਤੁਸੀਂ ਜੇ ਘੱਗਰਾ ਤਿਆਰ ਕਰਾਉਣਾ ਤਾਂ ਇਹ ਤੁਹਾਨੂੰ ਪਏਗਾ ਟੋਟਲ ਹਜ਼ਾਰ ਰੁਪਏ ਦੇ ਵਿੱਚ। ਨੈਕਸਟ ਕਲਰ ਆ ਗਿਆ ਜੀ ਰਾਇਲ ਬਲੂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਵੀ ਤੁਹਾਨੂੰ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਦਿੱਤਾ ਜਾਏਗਾ। ਤੇ ਨੈਕਸਟ ਕਲਰ ਆ ਗਿਆ ਮਾਊਸ ਕਲਰ। ਮਾਊਸ ਕਲਰ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ ਅੱਜ ਕੱਲ੍ਹ। ਤੇ ਹੋ ਸਕਦਾ ਤੁਹਾਨੂੰ ਕੈਮਰੇ 'ਚ ਕਲੀਅਰ ਕਲਰ ਨਾ ਪਤਾ ਲੱਗਦੇ ਹੋਣ, ਬਟ ਕਲਰ ਬਹੁਤ ਹੀ ਪਿਆਰੇ ਆ ਤੇ ਚਮਕ ਸੂਟਾਂ ਦੀ ਬਹੁਤ ਹੀ ਜ਼ਿਆਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆ, ਕਿਸੇ ਦੀ ਡਰੈਸ ਆਈ ਹੋਈ ਸੀ ਆਨਲਾਈਨ ਆਰਡਰ ਤੇ, ਤੇ ਆਪਾਂ ਜਾਗੋ ਵਾਸਤੇ ਘੱਗਰਾ ਰੈਡੀ ਕੀਤਾ ਜੀ ਇੱਕ। ਇਹ ਤਾਂ ਆਪਾਂ ਟਿੱਕੀ ਖੁਦ ਲਾਈ ਹੈ। ਬਹੁਤ ਹੀ ਪਿਆਰਾ ਜਿਹਾ ਕੰਸੈਪਟ ਬਣਾਇਆ ਗਿਆ ਹੈਗਾ ਤੇ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਸਿੰਗਲ ਹੀ ਉਹ ਜਿਹੜੀ ਲਾਈਨਿੰਗ ਹੋਣੀ ਚਾਹੀਦੀ ਹੈ ਇਹਦੀ, ਤੇ ਆਪਾਂ ਇਸ ਕਰਕੇ ਸਿੰਗਲ ਹੀ ਪੱਟੀਆਂ ਲਾਈਆਂ ਇਹਦੇ ਤੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਪੀਸ ਆ ਜਿਹੜਾ ਬਣ ਕੇ ਰੈਡੀ ਹੋਇਆ ਵਾ। ਤੇ ਜੇਕਰ ਤੁਸੀਂ ਵੀ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ WhatsApp message ਕਰ ਸਕਦੇ ਹੋ। ਪਹਿਲਾਂ ਕੱਪੜੇ ਦੇ ਰਿਗਾਰਡਿੰਗ ਕੋਈ ਵੀ ਇਨਕੁਆਰੀ ਕਰਨੀ ਆ, ਸਾਡਾ ਕੰਟੈਕਟ ਨੰਬਰ ਹੈਗਾ ਜੀ ਬਾਨਵੇਂ ਇੱਕ ਸੌ ਛਿਆਹਠ ਇਕਾਨਵੇਂ ਇੱਕ ਸੌ nine one sorry nine two one double six nine double one double zero ਤੇ ਤੁਸੀਂ ਮੈਸੇਜ ਕਰਕੇ ਕੋਈ ਵੀ ਇਨਕੁਆਰੀ ਕਰਨੀ ਆ ਉਹ ਕਰ ਸਕਦੇ ਹੋ। ਤੇ ਆਰਡਰ ਕਰਨ ਦੇ ਲਈ ਵੀ ਸਾਡਾ ਇਹੀ ਨੰਬਰ ਹੈਗਾ। ਤੇ ਤੁਸੀਂ ਕਿਸੇ ਟਾਈਮ ਵੀ ਆਪਣੇ ਮਨਪਸੰਦ ਦੀ ਜਿਹੜੀ ਕੋਈ ਵੀ ਐਡਰੈਸ ਵਗੈਰਾ ਦੀ ਕਾਪੀ ਹੁੰਦੀ ਆ, ਉਹ ਸਾਨੂੰ ਭੇਜ ਸਕਦੇ ਹੋ ਤੇ ਉੱਦਾਂ ਦੀ ਡਰੈਸ ਆ ਜਿਹੜੀ ਤਿਆਰ ਕਰਵਾ ਸਕਦੇ ਹੋ। ਬਾਕੀ ਤਾਂ ਆਪਣੇ ਕੋਲ ਪਾਰਟੀ ਵੀਅਰ ਸੂਟ ਵੀ ਹੁੰਦੇ ਆ, ਰੀਜਨੇਬਲ ਪ੍ਰਾਈਸ ਤੇ ਦਿੱਤੇ ਜਾਂਦੇ ਆ। ਓਕੇ ਜੀ, ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਔਨ ਕਰ ਲਓ ਤਾਂ ਜੋ ਸਾਡੀ ਵੀਡੀਓ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। Thank you ਜੀ, ਓਕੇ।